ਦੋਸਤੋ, ਲੋਹੜੀ ਦਾ ਤਿਉਹਾਰ ਹੋਵੇ ਤੇ ਪੰਜਾਬ ਵਿੱਚ ਪਤੰਗਬਾਜ਼ੀ ਨਾ ਹੋਵੇ, ਇਹ ਹੋ ਨਹੀਂ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਮੈਂ ਵੀ ਪਤੰਗ ਦਾ ਆਨੰਦ ਲੈ ਰਿਹਾ ਤੇ ਬਿਲਕੁਲ ਰਵਾਇਤੀ ਡੋਰ ਦੇ ਨਾਲ ਜਿਹੜਾ ਉਹ ਪਤੰਗ ਨੂੰ ਉਡਾਇਆ ਜਾ ਰਿਹਾ ਤੇ ਮੇਰੇ ਨਾਲ ਵੀਰ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਚਾਈਨਾ ਜਿਹੜੀ ਡੋਰ ਸੀ, ਜਿਸ ਗੱਟੂ ਕਿਹਾ ਜਾਂਦਾ ਸੀ, ਹੁਣ ਅਸੀਂ ਉਸ ਨੂੰ ਅਲਵਿਦਾ ਕਹਿ ਦਿੱਤਾ ਹੈ ਤੇ ਉਹ ਤੇ ਬਿਲਕੁਲ ਬੋ ਹੋ ਗਈ ਗੁੱਡੀ ਤੇ ਬੜਾ ਆਨੰਦ ਵੀ ਆ ਰਿਹਾ ਸੀਗਾ ਗੁੱਡੀ ਉਡਾਉਣ ਦਾ, ਪਰ ਗੁੱਡੀ ਬੋ ਹੋ ਚੁੱਕੀ ਹੈ। ਪਰ ਸਾਡੇ ਵੀਰ ਜਿਹੜੇ ਨੇ ਉਹ ਲਗਾਤਾਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਡੋਰ ਲਪੇਟਣ ਵਿੱਚ ਲੱਗੇ ਨੇ। ਤੇ ਅਹ, ਜਿਸ ਤਰ੍ਹਾਂ ਕਿਹਾ ਜਾਂਦਾ ਸੀ ਕਿ ਚਾਈਨਾ ਡੋਰ ਜਿਹੜੀ ਹੈ ਬੜੀ ਘਾਤਕ ਜਿਹੜੀ ਹੈ ਸਾਬਿਤ ਹੋ ਰਹੀ ਹੈ, ਚਾਹੇ ਉਹ ਮਾਨਵ ਹੋਵੇ, ਪਸ਼ੂ ਹੋਣ, ਪੰਛੀ ਹੋਣ, ਸਾਰਿਆਂ ਵਾਸਤੇ ਕਾਫੀ ਆਤਮਘਾਤੀ ਜਿਹੜੀ ਹੈ ਉਹ ਚਾਈਨਾ ਡੋਰ ਇਸ ਵੇਲੇ ਜਿਹੜੀ ਹੈ ਸਾਬਿਤ ਹੋ ਰਹੀ ਸੀ, ਜਿਸ ਨੂੰ ਲੈ ਕੇ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਲਗਾਤਾਰ ਗੱਟੂ ਦੇ ਉੱਪਰ ਜਿਹੜੀ ਹੈ ਉਹ ਲਗਾਮ ਲਗਾਈ ਗਈ, ਜਿਸ ਨੂੰ ਲੈ ਕੇ ਹੁਣ ਰਵਾਇਤੀ ਡੋਰ ਦਾ ਜਿਹੜਾ ਇੱਕ ਵਾਰ ਫਿਰ ਜਿਹੜਾ ਦੌਰ ਹੈ ਉਹ ਆ ਚੁੱਕਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਇਸ ਵੇਲੇ ਕਾਫੀ ਬੁੱਧੀਜੀਵੀ ਜਿਹੜੇ ਨੇ, ਇਸ ਵੇਲੇ ਕਾਫੀ ਕਹਿ ਸਕਦੇ ਆ ਕਿ ਅਹ, ਜਵਾਨ ਵੀ ਮੌਜੂਦ ਨੇ ਔਰ ਬਜ਼ੁਰਗ ਵੀ ਮੌਜੂਦ ਨੇ ਔਰ ਰਵਾਇਤੀ ਡੋਰ ਦਾ ਜਿਹੜਾ ਆਨੰਦ ਲੈ ਰਹੇ ਨੇ। ਇਸ ਦੇ ਵਿੱਚ ਕੀ ਕਹਿਣਾ, ਸਾਡੇ ਨਾਲ ਮੌਜੂਦ ਨੇ ਨੌਜਵਾਨ ਪੀੜ੍ਹੀ ਜਿਹੜੀ ਕਿ ਇਸ ਵੇਲੇ ਗੱਟੂ ਨੂੰ ਅਲਵਿਦਾ ਕਹਿ ਕੇ ਹੁਣ ਰਵਾਇਤੀ ਡੋਰ ਨੂੰ ਅਪਣਾਇਆ ਹੈ ਤੇ ਅੱਜ ਖਾਸ ਤੌਰ ਤੇ ਲੋਹੜੀ ਦਾ ਜਿਹੜਾ ਆਨੰਦ ਹੈ ਉਹ ਲਿਆ ਜਾ ਰਿਹਾ। ਸਾਡੇ ਨਾਲ ਇਸ ਵੇਲੇ ਕਾਂਗਰਸੀ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਜੀ ਹਰਮਨ ਹੈ ਜੀ ਮੇਰਾ ਨਾਮ। ਅਸੀਂ ਗੁਮਟਾਲੇ ਦੇ ਵਸਨੀਕ ਹਾਂ ਜੀ ਤੇ ਪਰਸੋਂ ਵੀ ਸਾਰਿਆਂ ਨੇ ਹੀ ਸਹਿਯੋਗ ਦੇ ਨਾਲ ਇੱਕ ਆਪਣਾ ਰੋਸ ਪ੍ਰਦਰਸ਼ਨ ਕੀਤਾ ਸੀਗਾ, ਜਿਹਦੇ ਵਿੱਚ ਕਿ ਸਾਰਿਆਂ ਨੂੰ ਜਾਗਰੂਕ ਕੀਤਾ ਵਾ ਇਸ ਦੇਸੀ ਡੋਰ ਬਾਰੇ ਕਿ ਚਾਈਨਾ ਡੋਰ 'ਚ ਕੀ ਫਰਕ ਹੈ ਤੇ ਇਹ 'ਚ ਕੀ ਫਰਕ ਹੈ। ਇਹਦੇ ਨਾਲ ਨਾਲ ਅਸੀਂ ਬੱਚਿਆਂ ਦੇ ਮਾਪਿਓ ਨੂੰ ਵੀ ਕਹਿੰਦੇ ਆ ਕਿ ਜਿੱਦਾਂ ਤੁਸੀਂ ਆਪਣੇ ਬੱਚਿਆਂ ਤੇ ਹੋਰ ਤਰੀਕੇ ਨਾਲ ਅੱਖ ਰੱਖਦੇ ਹੋ ਵਿਗੜ ਨਾ ਜਾਵੇ, ਇਸ ਚੀਜ਼ ਉੱਤੇ ਵੀ ਅੱਖ ਰੱਖੀ ਜਾਵੇ ਤਾਂ ਕਿ ਉਹ ਇਹਨਾਂ ਚੀਜ਼ਾਂ ਤੋਂ ਬਚੇ। ਬੱਚੇ ਬੱਚਿਆਂ ਨੂੰ ਕੀ ਸਮਝ ਹੈ ਜੀ ਇਸ ਚੀਜ਼ ਬਾਰੇ? ਇਹ ਤੇ ਮਾਪਿਓ ਸਮਝਾਊਗਾ ਜਾਂ ਕੋਈ ਸਿਆਣਾ ਸਮਝਾਊ ਫੇਰ ਆ। ਇਹ ਥੋੜਾ ਜਿਹਾ ਉਪਰਾਲਾ ਕਰਨ ਦੇ ਅੱਜ ਫਿਰ ਹੁਣ ਅਸੀਂ ਚਾਰ ਪੰਜ ਆਡੇ ਜਿੰਨੇ ਵੀ ਆ ਮੁੰਡੇ ਅਸੀਂ ਆਪਣੇ ਕੋਠੇ ਤੇ ਹੀ ਖਿਲਾਰੇ ਆ। ਆ ਤੁਸੀਂ ਵੇਖ ਸਕਦੇ ਹੋ ਵੱਖਰੇ ਵੱਖਰੇ, ਇੱਕ ਟੀਮ ਉੱਤੇ ਆ, ਦੋ ਜਣੇ ਇੱਥੇ ਡੇ ਡਾਉਣ ਤੇ ਜੇ ਅਸੀਂ ਡੇ ਆਪਣੇ ਡਾਉਣ। ਤੇ ਇਹਦੇ ਨਾਲ ਚਲੋ ਥੋੜਾ ਥੋੜਾ ਮੇਰੇ ਹਿਸਾਬ ਦੇ ਨਾਲ ਸਾਡੇ ਪਿੰਡ ਦੇ ਵਿੱਚ ਤੇ ਇਸ ਚੀਜ਼ ਦੀ ਜ- ਜਾਗਰੂਕਤਾ ਆਈ ਹੈ ਜੀ। ਤੇ ਦੂਜਾ ਇਹ ਗੱਲ ਮੈਂ ਕਹਿਣੀ ਚਾਹੁੰਦਾ ਵਾਂ ਕਿ ਕੁਝ ਵਿੱਚ ਕੁਝ ਸ਼ਰਾਰਤੀ ਅਨਸਰ ਵੀ ਇਹਦੇ ਨਾਲ ਨਾਲ ਹੁੰਦੇ ਆ, ਜਿਹੜੀ ਕਿ ਉਹ ਅਹ, ਚੰਗੇ ਪਾਸੇ ਪੀੜ੍ਹੀ ਨੂੰ ਨਹੀਂ ਲੱਗਣ ਦਿੰਦੇ। ਉਹਨਾਂ ਨੂੰ ਵੀ ਇਹੋ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਵੀ ਪਾਰਟੀ ਬਾਜੀ ਦਾ ਕੋਈ ਸੰਬੰਧ ਨਹੀਂਗਾ। ਪਾਰਟੀ ਇੱਕ ਵੱਖ ਚੀਜ਼ ਆ, ਇਹ ਇੱਕ ਵੱਖ ਚੀਜ਼ ਆ। ਇਹਦੇ ਤਿਉਹਾਰ ਆ ਤੇ ਤਿਉਹਾਰਾਂ ਦੇ ਤਰੀਕੇ ਨਾਲ ਹੀ ਮਨਾਉਂਦੇ ਆ। ਹੁਣ ਇਸੇ ਤਰੀਕੇ ਨਾਲ ਇਹ ਸਾਡੇ ਸਰਦਾਰ ਕੁਲਜਿੰਦਰ ਸਿੰਘ ਹੈ ਬਾਬਾ ਜੀ ਨੇ, ਇਹ ਸਾਡੇ ਇਸ ਵਾਰਡ ਤੋਂ ਇਹਨਾਂ ਨੇ ਇਲੈਕਸ਼ਨ ਲੜੀ ਆ ਅਹ ਕਾਂਗਰਸ ਪਾਰਟੀ ਵੱਲੋਂ। ਤੇ ਇਹ ਸਾਡੇ ਰਾਜ ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੇ ਵਾਰਡ ਨੰਬਰ ਤਿੰਨ ਤੋਂ ਇਲੈਕਸ਼ਨ ਲੜੀ ਆ ਆਮ ਆਦਮੀ ਪਾਰਟੀ ਵੱਲੋਂ।
ਤੋ ਇਹੋ ਇਸ ਇਹ ਇਕੱਠ ਇਸ ਇਹੋ ਚੀਜ਼ ਨੂੰ ਦਰਸਾਉਂਦੇ ਆ ਕਿ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ।
ਮਤਲਬ ਕਹਿ ਰਿਹਾ ਕਿ ਅਹਲੇ ਭਾਈਚਾਰੇ ਦੀ ਸਾਂਝ ਜਿਹੜੀ ਹੈ ਔਰ ਲੋਹੜੀ ਦਾ ਤਿਉਹਾਰ ਹੈ, ਰਲ ਮਿਲ ਕੇ ਤੁਸੀਂ ਮਨਾ ਰਹੇ ਹੋ।
ਹਾਂ। ਹਾਂ, ਉਹ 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 ਚੀਜ਼ ਇੱਕ ਆਪਣਾ ਮੈਸੇਜ ਦੇਣਾ ਚਾਹੁੰਦੇ ਅਸੀਂ ਕਿ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਗੀ, ਕੋਈ ਕੁਛ ਨਹੀਂ ਗਾ।
ਅਤਰਕ ਹੂੰ
ਇਹ ਤੇ ਸਿਰਫ ਤੇ ਸਿਰਫ ਇੱਕ ਵਿਖਾਉਣਾ ਚਾਹੁੰਦੇ ਆ ਕਿ ਇਹ ਇੱਕ ਤਿਉਹਾਰ ਆ ਤੇ ਇਹਨੂੰ ਤਿਉਹਾਰਾਂ ਦੇ ਤਰੀਕੇ ਨਾਲ ਹੀ ਮਨਾਇਆ ਜਾਵੇ।
ਹੂੰ
ਕਈ ਵਾਰ ਜੋ ਬੋ ਹੋ ਜਾਂਦੀਆਂ ਗੁੱਡੀਆਂ, ਉਹ ਵੀ ਲੜਦੇ ਝਗੜਦੇ ਨੇ। ਉਹ ਚ ਇਹ ਤਿਉਹਾਰ ਆ ਬਸ, ਜਿਹਦਾ ਦੀਵਾਲੀ ਦਾ ਤਿਉਹਾਰ ਆ, ਲੋਹੜੀ ਦਾ ਵਾ, ਰੱਖੜੀ ਦਾ ਵਾ, ਇਦਾਂ ਇਹ ਚੀਜ਼ਾਂ ਚੱਲੀ ਜਾਂਦੀਆਂ।
ਹੂੰ ਹੁਣ ਤੁਸੀਂ ਅੱਜ ਮਿਲ ਵਰਤ ਕੇ ਸਾਰੇ ਪਰਿਵਾਰਕ ਸਾਂਝ ਦੇ ਤੌਰ ਤੇ ਤੁਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹੋ, ਤੇ ਮੈਂ ਚਾਹੁੰਦਾ ਵਾਂ ਕਿ ਅਸੀਂ ਪਿਛੋਕੜ ਵੱਲ ਅਗਰ ਜਾਈਏ ਤੇ ਸਾਡੇ ਲੋਹੜੀ ਦਾ ਤਿਉਹਾਰ ਕਲਚਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਵਿਰਸਾ ਸੀਗਾ ਔਰ ਅੱਜ ਆਪਾਂ ਕਿੱਥੇ ਪਹੁੰਚ ਗਏ ਹਾਂ ਔਰ ਕਿਸ ਤਰ੍ਹਾਂ ਮਨਾਇਆ ਜਾ ਰਿਹਾ?
ਸੋ ਹਾਂਜੀ। ਹਾਂਜੀ। ਲੋਹੜੀ ਤੇ ਵੇਖੋ ਜੀ, ਜਿਹੜੀ ਪਹਿਲੀਆਂ ਚੀਜ਼ਾਂ ਦੇ ਤੁਹਾਨੂੰ ਪਤਾ ਜਿਹੜੀਆਂ ਵਿਰਾਸਤੀ ਚੀਜ਼ਾਂ ਸੀ, ਉਹ ਤੇ ਉਹ ਤੇ ਚਲੋ ਕਿ ਅਸੀਂ ਬੜਾ ਨੂੰ ਉਹ ਲੁੱਕਦੀਆਂ ਜਾਂਦੀਆਂ, ਲੱਭਣ ਹੀ ਨਹੀਂ ਡਈਆਂ।
ਲੁਪਤ ਹੁੰਦੀਆਂ ਜਾ ਰਹੀਆਂ।
ਉਹੋ ਜਿਹੀਆਂ ਚੀਜ਼ਾਂ ਤੇ ਗਾਂਹ ਬਹੁਤ ਮੁਸ਼ਕਲ ਹੈ ਕਿ ਬੱਚਿਆਂ ਨੂੰ ਕਿੱਥੇ ਵੇਖਣ ਨੂੰ ਮਿਲਣੀਆਂ। ਪਰ ਉਹ ਜਿਹੜਾ ਚੀਜ਼ ਆਨੰਦ ਸੀਗਾ ਨਾ, ਉਹ ਇੱਕ ਵੱਖਰਾ ਹੀ ਸੀਗਾ। ਰਾਤ ਨੂੰ ਭੁੱਗੇ ਬਾਲਣੇ, ਸਾਰੇ ਪਰਿਵਾਰ ਨੇ ਇਕੱਠੇ ਬਹਿਣਾ, ਚਾਚੇ ਤਾਇਆਂ ਨੇ ਸਾਰਾ, ਕਹਿ ਲਓ ਕਿ ਕੋਈ ਇਹਦੇ ਵਿੱਚ ਕੋਈ ਹੈ ਹੀ ਨਹੀਂ ਸੀਗੇ ਕਿਸੇ ਚੀਜ਼ ਬਾਰੇ।
ਹੂੰ
ਪਰ ਹੁਣ ਉਹ ਚਲੋ ਉਹ ਚੀਜ਼ ਅਸੀਂ ਫੇਰ ਦਰਸਾਉਂਦੇ ਆ ਕਿ ਸ਼ਾਮਾਂ ਨੂੰ ਫੇਰ ਇਕੱਠੇ ਹੋਵੋ, ਭੁੱਗਾ ਬਾਲੋ, ਸਭ ਕੁਝ ਕਰੋ ਤੇ ਆਪਣਾ ਦਿਨੇ ਗੁੱਡੀਆਂ ਉਡਾਓ ਤੇ ਇੱਕ ਤਿਉਹਾਰ ਦੀ ਤਰ੍ਹਾਂ ਮਨਾਓ।
ਹੂੰ ਹੂੰ ਹੂੰ
ਪਰਸੋਂ ਵੀ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀਗਾ, ਰੋਸ ਪ੍ਰਦਰਸ਼ਨ ਦੇ ਵਿੱਚ ਵੀ ਤੁਸੀਂ ਇਹ ਵੇਖਿਆ ਹੋਊਗਾ ਕਿ ਅਸੀਂ ਆਪਣੀ ਪਾਰਟੀ ਦਾ ਕਿਤੇ ਵੀ ਨਾਂ ਨਹੀਂ ਲਿਆ, ਨਾ ਫਲੈਕਸਾਂ ਦੇ ਉੱਤੇ ਨਾਂ ਲਿਖਿਆ ਪਾਰਟੀ ਦਾ, ਨਾ ਹੀ ਉੱਥੇ ਕੋਈ ਉਹਦਾ ਕਹਿ ਲਓ ਕਿ ਆਪਣਾ ਕੋਈ ਉਹ ਕੋਈ ਹੁੱਲੜਬਾਜ਼ੀ ਕੀਤੀ ਆ, ਕੁਛ ਵੀ ਨਹੀਂ ਆ।
ਹੂੰ ਹੂੰ
ਉਹਦੇ ਸਿਰਫ ਤੇ ਸਿਰਫ ਅਸੀਂ ਆਪਣਾ ਆਪਣਾ ਅਸੀਂ ਆਪਣਾ ਕੋਈ ਕੁਛ ਨਹੀਂ। ਇਹ ਚੀਜ਼ ਕਿਉਂਕਿ ਪਹਿਲਾਂ ਹੀ ਪੰਜਾਬ ਤੁਹਾਨੂੰ ਪਤਾ ਵਾ ਕਿ ਕਿਹੜੇ ਦੌਰ ਚੋਂ ਨਿਕਲਣ ਦਿਆ ਵਾ, ਨਸ਼ਾ ਇੰਨਾ ਵਾ। ਹੁਣ ਆਹ ਚੀਜ਼ ਇੱਕ ਆਹ ਜਿਹੜਾ ਦੌਰ ਚੱਲਣ ਦਿਆ, ਇੱਕ ਹੋਰ ਏਡਾ ਗੰਦਾ ਦੌਰ ਚੱਲਣ ਦਿਆ, ਕਿੰਨੀਆਂ ਮੌਤਾਂ ਹੁੰਦੀਆਂ ਵਾ, ਇਹ ਤੇ ਛੱਡਦੀ ਕੋਈ ਨਹੀਂ ਜੀ, ਇਹ ਤੇ ਧੋਣ ਧੋਣਾਂ ਵੱਢੀਆਂ ਜਾਂਦੀਆਂ ਵਾ, ਕਿ ਕੁਝ ਮੂੰਹ 'ਚ ਲਫ਼ਜ਼ ਹੀ ਨਹੀਂ ਹੈ ਕਿ ਕੀ ਇਹ ਇਸ ਚੀਜ਼ ਨੂੰ ਦੱਸਿਆ ਜਾਵੇ ਕਿ ਕਿੰਨੀ ਮਾੜੀ ਚੀਜ਼ ਆ।
ਹੂੰ
ਜੇ ਕਿਤੇ ਕੋਈ ਬਚ ਵੀ ਜਾਂਦਾ, ਉਹ ਬਿਮਾਰੀ ਇਹੋ ਜਿਹੀ ਉਹਨੂੰ ਲੱਗ ਜਾਂਦੀ ਆ, ਕੈਂਸਰ ਵਰਗੀ ਨਾਮੁਰਾਦ ਬਿਮਾਰੀ ਆ ਕਿ ਉਹ ਵੈਸੇ ਨਹੀਂ ਬਚਦਾ ਤੇ ਘਰਾਂ ਦੇ ਘਰ ਉੱਜੜ ਜਾਂਦੇ ਆ। ਇਹ ਚੀਜ਼
ਹੁਣ ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੋ ਕਹਿਣਾ ਚਾਹੁੰਦੇ ਆ ਕਿ ਵੇਖੋ ਕਿ ਕਹਿਣਾ ਮੈਸੇਜ ਕੀ ਦੇਣਾ, ਬੇਨਤੀ ਕਰ ਸਕਦੇ ਆ ਕਿ ਬੱਚੇ ਆਪਣੇ ਉਹਨਾਂ ਨੂੰ ਕੀ ਕਹਿ ਸਕਦੇ ਆ, ਬਸ ਬੇਨਤੀ ਕਰ ਸਕਦੇ ਆ ਕਿ ਉਹ ਚੀਜ਼ ਨੂੰ ਛੱਡੋ, ਇਸ ਚੀਜ਼ ਦੇ ਵਿੱਚ ਆਓ, ਫੇਰ ਆਪਾਂ ਪੁਰਾਣਾ ਜਿਹੜਾ ਆਪਣਾ ਵਿਰਸਾ ਵਾ ਉਹਨੂੰ ਹੀ ਸਾਂਭੀਏ। ਉਹਦੇ ਨਾਲ ਦੀ ਚੀਜ਼ ਆਪਾਂ ਨੂੰ ਕਿਤੇ ਲੱਭਣੀ ਨੀ ਗੀ, ਨਾ ਪਹਿਲਾਂ ਸੀਗੀ ਨਾ ਹੁਣ ਲੱਭਣੀ, ਉਹ ਉਹ ਕਦੀ ਨਹੀਂ ਲੱਭ ਸਕਦੀ। ਉਹ ਤਾਂ ਹੀ ਲੱਭੂਗੀ ਜੇ ਆਪਾਂ ਇਕੱਠੇ ਹੋ ਕੇ ਉਪਰਾਲਾ ਕਰਾਂਗੇ, ਇਕੱਠੇ ਹੋ ਕੇ ਨਿਕਲਾਂਗੇ, ਤੁਰਾਂਗੇ ਘਰੋਂ ਤੇ ਆਪਣਾ ਕਿ ਇੱਕ ਜਿਹੜੀ ਹੈ ਕਿ ਈਰਖਾਬਾਜੀ ਵਿੱਚੋਂ ਨਿਕਲ ਕੱਢਾਂਗੇ ਨਾ, ਫੇਰ ਹੀ ਉਹ ਚੀਜ਼ ਲੱਭਣੀ, ਉਦਾਂ ਨਹੀਂ ਲੱਭ ਸਕਦੀ।
ਸੋ ਬਿਲਕੁਲ ਇਹ ਸਨ ਵੀਰ ਜੀ ਜਿਹੜੇ ਕਿ ਜਾਣਕਾਰੀ ਦੇ ਰਹੇ ਸੀ ਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਕਿਸ ਦੌਰ ਚੋਂ ਨਿਕਲ ਰਹੀ ਹੈ, ਜਦਕਿ ਪੰਜਾਬ ਦੇ ਵਿੱਚ ਇਸ ਵੇਲੇ ਕਾਫੀ ਨਸ਼ੇ ਦੀ ਭਰਮਾਰ ਹੈ ਔਰ ਕਾਫੀ ਕੁਰੀਤੀਆਂ ਨੇ ਜਿਹੜੀਆਂ ਦੂਰ ਕੀਤੀਆਂ ਜਾ ਸਕਦੀਆਂ ਨੇ ਔਰ ਦੂਰ ਜਿਹੜੀਆਂ ਉਹ ਹੋਣੀਆਂ ਵੀ ਚਾਹੀਦੀਆਂ ਨੇ। ਸਾਡੇ ਨਾਲ ਹੋਰ ਵੀ ਅਹ, ਮੌਜੂਦ ਨੇ ਵੀਰ ਜੀ, ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਉਮਰ ਦੇ ਵਿੱਚ ਮੇਰੇ ਤੋਂ ਵੱਡੇ ਨੇ, ਉਹਨਾਂ ਕੋਲ ਜਾਣ ਲੈਂਦੇ ਆ ਕਿ ਅੱਜ ਦੀ ਲੋਹੜੀ ਤੇ ਪੁਰਾਣੀ ਲੋਹੜੀ ਦੇ ਵਿੱਚ ਕੀ ਫਰਕ ਸੀ। ਅਹ, ਭਾਜੀ, ਤੁਸੀਂ ਸਾਨੂੰ ਜਾਣਕਾਰੀ ਦਿਓ ਕਿਉਂਕਿ ਤੁਸੀਂ ਪੁਰਾਣਾ ਦੌਰ ਦੇਖਿਆ, ਅੱਜ ਦੀ ਲੋਹੜੀ ਤੇ ਪਿਛਲੀਆਂ ਜਿਹੜੀ ਲੋਹੜੀਆਂ ਸੀਗੀਆਂ ਤੁਹਾਡੀ ਜਵਾਨੀ ਦੇ ਟਾਈਮ ਦੀਆਂ, ਕੀ ਫਰਕ ਹੈ?
ਬਹੁਤ ਫਰਕ ਹੈ ਜੀ, ਪਿਛਲੀਆਂ ਲੋਹੜੀਆਂ ਦੇ ਤੇ ਹੁਣ ਦੀ ਲੋਹੜੀ ਤੇ ਬਹੁਤ ਫਰਕ ਹੈ, ਬਹੁਤ ਜ਼ਿਆਦਾ ਅੰਤਰ ਆ। ਪਿੱਛੇ ਸਰੋਂ ਦੇ ਸਾਗ ਬਣਨੇ ਲੋਹੜੀ ਤੇ, ਰੋਹ ਦੀਆਂ ਖੀਰਾਂ ਬਣਨੀਆਂ, ਤੇ ਮਿਲ ਬੈਠ ਕੇ ਸਾਰੇ ਪਿੰਡਾਂ ਨੇ, ਪਰਿਵਾਰਾਂ ਨੇ ਮਿਲ ਬੈਠ ਕੇ ਲੋਹੜੀ ਮਨਾਉਣੀ। ਅੱਜ ਦੌਰ ਆ ਗਿਆ ਵੀ ਹਰ ਬੰਦਾ ਆਪਣੇ ਤਾਈਂ ਸੀਮਿਤ ਰਹਿ ਗਿਆ, ਵੀ ਲੋਹੜੀ ਜਿਹੜੀ ਮਨਾਉਣ ਤੇ ਸਾਂਝਾਂ ਖਤਮ ਹੋ ਗਿਆ, ਨਿੱਜੀ ਰਹਿ ਗਈ ਆ, ਸਾਂਝਾਂ ਖਤਮ ਹੋ ਗਈਆਂ। ਤੇ ਇਹ ਨੌਜਵਾਨਾਂ ਦਾ ਉਪਰਾਲਾ ਬਹੁਤ ਵਧੀਆ ਡੋਰ ਪ੍ਰਤੀ, ਵੀ ਜਿਹੜਾ ਨੌਜਵਾਨਾਂ ਨੇ ਉਪਰਾਲਾ ਕੀਤਾ ਵੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਬਹੁਤ ਚੰਗਾ ਉਪਰਾਲਾ ਹੈ। ਤੇ ਅਗਾੜੀ ਸੰਦੇਸ਼ ਅਸੀਂ ਇਹੋ ਦੇਣਾ ਚਾਹੁੰਦੇ ਆ ਵੀ ਬੱਚਿਆਂ ਦੇ ਮਾਪਿਆਂ ਨੂੰ, ਬੱਚੇ ਤੇ ਚਲੋ ਬੱਚੇ ਹੀ ਆ, ਮਾਪਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਦੋਂ ਬੱਚੇ ਤੁਹਾਡੇ ਕੋਲ ਪੈਸੇ ਲੈ ਕੇ ਜਾਂਦੇ ਨੇ ਡੋਰਾਂ ਲੈਣ, ਉਹਨਾਂ ਨੂੰ ਇਹੋ ਹਦਾਇਤ ਦਿਓ ਵੀ ਡੋਰ ਧਾਗੇ ਵਾਲੀ ਲਿਆਉਣੀ ਆ, ਚਾਈਨਾ ਡੋਰ ਨਹੀਂ ਲਿਆਉਣੀ। ਇਹ ਮਾਪਿਓ ਦਾ ਫਰਜ਼ ਬਣਦਾ, ਕਿਉਂਕਿ ਪੰਜਾਬ ਤੇ ਅੱਗੇ ਨਸ਼ੇ 'ਚ ਡੁੱਬਿਆ ਹੈ ਤੇ ਉਹ ਲਾਹਨਤ ਨੂੰ ਤੇ ਕੋਈ ਰੋਕ ਨਹੀਂ ਸਕਦਾ। ਜਿਹੜਾ ਡੁੱਬ ਗਿਆ, ਜਿਹੜਾ ਵੜ ਗਿਆ ਬੱਚਾ, ਉਹ ਉਹਨੂੰ ਤੇ ਰੋਕਣਾ ਬਹੁਤ ਔਖਾ। ਇਹ ਇੱਕ ਮਾਮੂਲੀ ਆ ਬੱਚੇ ਨੂੰ ਸਮਝਾਇਆ, ਮਾਂ ਪਿਓ ਸਭ ਤੋਂ ਜ਼ਿਆਦਾ ਮਾਂ ਦੇ ਆਖੇ ਲੱਗਦਾ ਬੱਚਾ, ਤੇ ਮਾਂ ਸਮਝਾਵੇ ਤੇ ਇਸ ਲਾਹਨਤ ਨੂੰ ਦੂਰ ਕੀਤਾ ਜਾ ਸਕਦਾ, ਇਹ ਜਿਹੜੀ ਚਾਈਨਾ ਡੋਰ, ਤੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ।
ਸੋ ਤੁਸੀਂ ਪਿਛੋਕੜ ਦੀ ਗੱਲ ਕੀਤੀ ਹੈ, ਰੋਹ ਦੀਆਂ ਖੀਰਾਂ ਦੀ ਗੱਲ ਕੀਤੀ ਹੈ, ਸਰੋਂ ਦੇ ਸਾਗ ਦੀ ਕੀਤੀ ਹੈ, ਪਰ ਅੱਜ ਦੀ ਜਿਹੜੀ ਪੀੜ੍ਹੀ ਹੈ ਉਹ ਸਾਗ ਤੇ ਸਰੋਂ ਦੇ ਸਾਗ ਤੇ ਰੋਹਾਂ ਨੂੰ ਭੁੱਲਦੀ ਜਾ ਰਹੀ ਹੈ। ਪਰ ਕਿਤੇ ਕਿਤੇ ਦੁਕਾਨਾਂ ਜ਼ਰੂਰ ਲੱਗੀਆਂ, ਪਰ ਉਹਨਾਂ ਨੂੰ ਪਤਾ ਨਹੀਂ ਹੈ ਕਿ ਅਹ, ਜਾਣਨ ਵਾਸਤੇ ਅਸੀਂ ਨਾਲ ਗੱਲ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ ਕਿ ਜਿਹੜੀ ਰੋਹ ਸੀ, ਰੋਹ ਦਾ ਵਿੱਚ ਕੀ ਅੰਤਰ ਹੈ, ਕੀ ਲੱਗੀਆਂ ਹੋਈਆਂ ਨੇ?
ਦੇਖੋ ਜੀ, ਜਿਹੜੀ ਅਹ, ਪੁਰਾਤਨ ਰੋਹ ਦੀ ਗੱਲ ਕਰ ਰਹੇ ਹੋ, ਵੈਸੇ ਤਾਂ ਹੁਣ ਅੱਜ ਕੱਲ ਤਾਂ ਸਭ ਤੋਂ ਵੱਡੀ ਗੱਲ ਹੈ ਜੀ, ਪੁਰਾ- ਪੁਰਾਤਨ ਜਿਹੜੀਆਂ ਸਬਜ਼ੀਆਂ ਸੀ ਜਾਂ ਰੋਹ ਸੀ, ਪੁਰਾਤਨ ਗੰਨੇ ਆ, ਉਹ ਤਾਂ ਰਹਿ ਹੀ ਨਹੀਂ ਗਏ ਜੀ।
ਹੂੰ ਹੂੰ
ਹੁਣ ਤਾਂ ਅਸੀਂ ਆਪਣਾ ਉਹਨਾਂ ਨੂੰ ਪੈਸਟੀਸਾਈਡ ਪਾ ਪਾ ਕੇ ਤੇ ਜ਼ਹਿਰੀ ਕਰ ਲਿਆ।
ਹੂੰ
ਜਿਹੜਾ ਪੁਰਾਤਨ ਸਮਾਂ ਸੀ ਉਹ ਬੜਾ ਵਧੀਆ ਸੀ ਜੀ।
ਹੂੰ
ਅਸੀਂ ਸ- ਸਾਰੇ ਇਕੱਠੇ ਹੁੰਦੇ ਸੀ, ਜੋ ਆਂਢ ਗੁਆਂਢ ਇਕੱਠਾ ਹੋ ਕੇ ਮਤਲਬ ਰਲ ਮਿਲ ਕੇ ਚੀਜ਼ ਲੋਹੜੀ ਦੇ ਤਿਉਹਾਰ ਜਾਂ ਦੀਵਾਲੀ ਦੇ ਤਿਉਹਾਰ ਤਿਉਹਾਰ ਮਨਾਉਂਦੇ ਮਨਾ- ਮਨਾਉਂਦੇ ਸੀ। ਔਰ ਜਿਸ ਜਿਸ ਕਰਕੇ ਆਪਾਂ ਅੱਜ ਇਕੱਠੇ ਹੋਏ ਆ ਜੀ, ਮੇਨਲੀ ਇਹ ਸਾਡਾ ਜਿਹੜੇ ਆ ਆਪਾਂ ਚਾਈਨਾ ਡੋਰ ਦੇ ਕਰਕੇ ਜੀ। ਮੈਂ ਕਹਿੰਦਾ ਜੀ, ਜੇ ਇੱਕ ਹਰ ਇੱਕ ਘਰ, ਇੱਕ ਬੰਦਾ ਨਹੀਂ, ਕੋਈ ਸਰਕਾਰ ਨਹੀਂ ਕੁਝ ਕਰ ਸਕਦੀ, ਇੱਕ ਬੰਦਾ ਨਹੀਂ ਕੁਝ ਕਰ ਸਕਦਾ, ਕੋਈ ਲੀਡਰ ਨਹੀਂ ਕਰ ਸਕਦਾ, ਕੋਈ ਤੋ- ਜਿੱਦਾਂ ਪੱਤਰਕਾਰ ਕਹਿ ਲਈਏ, ਪੱਤਰਕਾਰ ਭਰਾ ਵੀ ਕੁਝ ਸੰਦੇਸ਼ ਦੇ ਸਕਦੇ, ਕਰ ਕੁਝ ਨਹੀਂ ਸਕਦੇ। ਪਰ ਇਹ ਆ ਕਿ ਜੇ ਇੱਕ ਮਾਂ ਪਿਓ ਸਮਝਾਵੇ ਬੱਚੇ ਨੂੰ ਤੇ ਕਸਮ ਖਾ ਲੈਣੀ ਚਾਹੀਦੀ ਵੀ ਪੰਜਾਬ ਦੇ ਵਿੱਚੋਂ ਚਾਈਨਾ ਡੋਰ ਬਿਲਕੁਲ ਆਪਣੇ ਬੱਚੇ ਨੂੰ ਵਰਤਣ ਨਹੀਂ ਦੇਣੀ ਚਾਹੀਦੀ ਜੀ। ਤੇ ਕਿਹੜੀ ਗੱਲ ਹੈ ਜੀ, ਨਾ ਬੰਦ ਹੋਣ ਵਾਲੀ ਤਾਂ ਕੋਈ ਚੱਕਰ ਨਹੀਂ ਜੀ, ਕੋਈ ਦੂਜਾ ਬੰਦਾ ਨਹੀਂ ਬੰਦ ਕਰਾ ਸਕਦਾ। ਮਾਂ ਪਿਓ ਆਪਣੇ ਬੱਚੇ ਨੂੰ ਸਮਝਾਣ ਕਿ ਬੱਚੇ, ਆਹ ਗੱਲ ਆ, ਇਹ ਇਹਦਾ ਕੋਈ ਫਾਇਦਾ ਨਹੀਂ ਹੈ। ਹੋ ਸਕਦਾ ਜੀ ਉਹ ਅੱਜ ਅ, ਬੱਚਾ ਜਿਹੜਾ ਚਾਈਨਾ ਡੋਰ ਉਡਾ ਰਿਹਾ ਵਾ, ਕਿਸੇ ਵੇਲੇ ਉਹ ਆਪ ਖੁਦ ਵੀ ਉਸ ਚੀਜ਼ ਨਾਲ ਉਹ ਅ, ਮਤਲਬ ਐਕਸੀਡੈਂਟ ਉਹਦਾ ਹੋ ਜਾਵੇ ਤੇ ਉਹ- ਉਹਦੇ ਹੱਥ 'ਚ ਫਿਰ ਜੇ ਜਾਂ ਉਹ- ਉਹਦੇ ਥੱਲੇ ਕਿਤੇ ਡੋਰ ਲੈਣ ਜਾਂਦਾ ਜਾਂਦਾ ਕੋਈ ਦੂਜਾ ਡੋਰ ਬੰਦਾ ਬੱਚਾ ਜਿਹੜਾ ਉਡਾ ਰਿਹਾ ਚਾਈਨਾ ਡੋਰ ਨਾਲ, ਉਹਦੇ ਗਲ ਦੇ ਵਿੱਚ ਵੀ ਫਿਰ ਜਾਵੇ, ਕੀ ਉਹਦਾ ਉਹਦਾ ਨੁਕਸਾਨ ਨਹੀਂ ਹੋਏਗਾ? ਮੈਂ ਚਾਹੁੰਦਾ ਕਿ ਹਰ ਪੇਰੈਂਟਸ ਨੂੰ, ਹਰ ਮਾਂ ਨੂੰ, ਹਰ ਪਿਓ ਨੂੰ ਇਹ ਬੜਾ ਸਟ੍ਰਿਕਟਲੀ ਫੈਸਲਾ ਲੈਣਾ ਚਾਹੀਦਾ ਕਿ ਆਪਣੇ ਬੱਚੇ ਨੂੰ ਇਸ ਚੀਜ਼ ਤੋਂ ਅ, ਅ, ਦੂਰ ਰੱਖੇ ਕਿ ਇਹ ਬਾਕੀ ਹਰ ਚੀਜ਼ ਦਾ ਲਾਡ ਆ, ਪਰ ਚਾਈਨਾ ਡੋਰ ਦਾ ਜਿਹੜਾ ਨਾ ਇਹ ਲਾਡ ਜਿਹੜਾ ਇਹ ਨ- ਨਹੀਂ ਲਡਾਉਣਾ ਚਾਹੀਦਾ।
ਦੂਰ ਰੱਖਿਆ
ਆਪਣੇ ਬੱਚੇ ਨੂੰ ਇਸ ਚੀਜ਼ ਪ੍ਰਤੀ, ਇਸ ਲਾਡ ਪ੍ਰਤੀ ਜਿਹੜਾ ਨਾ ਉਹ ਬਿਲਕੁਲ ਸਟ੍ਰਿਕਟਲੀ ਬੈਨ ਕਰ ਦੇਣਾ ਚਾਹੀਦਾ।
ਸੋ ਬਿਲਕੁਲ ਅਸੀਂ ਇਸ ਨੌਜਵਾਨ ਪੀੜ੍ਹੀ ਨਾਲ ਵੀ ਗੱਲ ਕੀਤੀ ਹੈ, ਬਜ਼ੁਰਗਾਂ ਨਾਲ ਵੀ ਗੱਲ ਕੀਤੀ ਹੈ, ਸਾਰਿਆਂ ਦਾ ਇਹੋ ਕਹਿਣਾ ਹੈ ਕਿ ਚਾਈਨਾ ਡੋਰ ਦਾ ਜਿਹੜਾ ਆਵਿਸ਼ਕਾਰ ਹੈ ਉਸ ਨੂੰ ਬੰਦ ਕਰਨਾ ਚਾਹੀਦਾ ਹੈ ਔਰ ਚਾਈਨਾ ਡੋਰ ਨੂੰ ਨਾ ਕਰ ਦੇਣੀ ਚਾਹੀਦੀ ਹੈ ਤਾਂ ਜੋ ਪਸ਼ੂ ਪੰਛੀਆਂ ਅਤੇ ਇਨਸਾਨ ਦੀ ਜ਼ਿੰਦਗੀ ਬਚਾਈ ਜਾ ਸਕੇ। ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਧਿਆਨ ਚੰਦ, TODAY VISION PUNJAB, ਅੰਮ੍ਰਿਤਸਰ।
ਨਹੀਂ ਜੀ, ਉਹ ਕਿਤੇ ਚੀਕ ਤਾਂ ਨਹੀਂ ਮਾਰਨੀ ਸਾਰੇ। ਉਹ ਲਾ ਦੇਣ ਲੱਗਾ, ਲਾ ਦੇਣ ਲੱਗਾ।
ਐਵੇਂ ਲਾ ਦੂਗਾ ਪੁਰਾਣੇ ਘਰ ਨਹੀਂ।
ਸਵਾਦ ਜਿਹਾ।
ਆਪਸ ਚ ਲਾਇਓ ਵਿੱਚ, ਹੁਣ ਵਧੀਆ ਲੱਗੂਗਾ ਦੋਵੇਂ ਆਮ।
ਹਵਾ ਬਹੁਤ ਵਧੀਆ।
ਬੰਬ ਦੀ ਆ ਪੰਜ ਸੱਤ ਹੈਗੇ। ਧਿਆਨ ਤੋਂ ਲਾਓ।
ਨਾ ਨਾ, ਸਾਰੇ ਜਣੇ ਕੋਲ ਇਕੱਠੇ ਹੋ ਆਈ ਬੋ। ਇੱਕ ਵਾਰੀ ਫੇਰ।
ਓਕੇ ਭਾਜੀ, ਦੇ ਦੋ ਚੱਲ।